ਅੰਮ੍ਰਿਤਸਰ ਪੰਜਾਬ ਰੋਡਵੇਜ਼ ਪਨਬਸ ਦੇ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾ ਰਹੀ ਹੜਤਾਲ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਵੀ ਪਨਬਸ ਮੁਲਾਜ਼ਮਾਂ ਦਾ ਸਾਥ ਦਿੱਤਾ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਨੇ ਵੀ ਦੋਸ਼ ਲਗਾਇਆ ਕਿ ਸਰਕਾਰ ਇੱਕ ਇੱਕ ਕਰਕੇ ਸਾਰੇ ਕਮਾਈ ਵਾਲੇ ਅਦਾਰਿਆਂ ਦਾ ਨਿੱਜੀਕਰਨ ਕਰ ਰਹੀ ਹੈ। ਉਹਨਾਂ ਕਿਹਾ ਕਿ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਤੋਂ ਸ਼ੁਰੂ ਹੋ ਕੇ ਹੁਣ ਰੋਡਵੇਜ਼ ਤੱਕ ਹਰ ਅਦਾਰਾ ਨਿੱਜੀ ਹੱਥਾਂ ਵਿੱਚ ਸੌਂਪਿਆ ਜਾ ਰਿਹਾ ਹੈ ਤੇ ਸਾਰਾ ਦਬਾਅ ਕੇਂਦਰੀ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ।
ਇਹਨਾਂ ਦੇ ਨਾਲ ਅੱਜ ਧਰਨੇ ਤੇ ਬੈਠੇ ਹੋ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ।
ਜੀ।
ਵੇਖੋ, ਸਾਨੂੰ ਇਹ ਸਮਝ ਲੱਗ ਰਹੀ ਆ ਕਿ ਸਰਕਾਰ ਇੱਕ ਇੱਕ ਕਰਕੇ ਜਿਹੜਾ ਵੀ ਕਮਾਈ ਵਾਲਾ ਅਦਾਰਾ ਉਹਨੂੰ ਜਿਹੜਾ ਵਾ ਪ੍ਰਾਈਵੇਟ, ਉਹਦੀ ਪ੍ਰਾਈਵੇਟੇਸ਼ਨ ਕਰ ਰਹੀ ਆ। ਇਸੇ ਤਰੀਕੇ ਨਾਲ ਤੁਸੀਂ ਵੇਖਿਆ ਪਿਛਲੇ ਦਿਨੀ ਚੰਡੀਗੜ੍ਹ ਜਿਹੜੀ ਆਪਣੇ ਪੀਯੂ ਆਪਣੇ ਯੂਨੀਵਰਸਿਟੀ ਸੀ, ਪੰਜਾਬ ਯੂਨੀਵਰਸਿਟੀ, ਉਹਦਾ ਸਨਦ ਭੰਗ ਕਰਨ ਦੀਆਂ ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਆਈਆਂ, ਉੱਥੇ ਕੇਂਦਰ ਦਬਾਅ ਬਣਾ ਰਿਹਾ ਸੀ।
ਉਹ ਤੇ ਕੇਂਦਰ ਦਾ ਸੀ ਨਾ ਜੀ।
ਅਸਲ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਕੇਂਦਰ ਤੋਂ ਹੀ ਚੱਲ ਰਿਹਾ। ਜਿੰਨੇ ਕਮਾਈ ਵਾਲੇ ਅਦਾਰੇ ਆ ਸਾਰਿਆਂ ਦੀ ਜਿਹੜੀ ਆ ਪ੍ਰਾਈਵੇਟੇਸ਼ਨ ਕੀਤੀ ਜਾ ਰਹੀ ਆ। ਇਹ ਸਾਡੇ ਸਾਥੀ ਜਿਹੜੇ ਆ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪਿਛਲੀਆਂ ਸਰਕਾਰਾਂ ਦੇ ਨਾਲ ਵੀ ਸੰਘਰਸ਼ ਦੇ ਮੈਦਾਨ ਵਿੱਚ ਰਹੇ ਆ। ਹੁਣ ਵੀ ਭਗਵੰਤ ਮਾਨ ਜੀ ਹੋਕਾ ਹੋਰ ਦਿੰਦੇ ਆ, ਸੌਦਾ ਹੋਰ ਵੇਚਦੇ ਆ। ਅਸੀਂ ਕਹਿੰਦੇ ਆ ਕਿ ਭਗਵੰਤ ਮਾਨ ਜੀ, ਜੋ ਤੁਸੀਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਉਹਨਾਂ ਦੇ ਉੱਤੇ ਪਹਿਰਾ ਦਿਓ।
ਪਰ ਸਰਕਾਰਾਂ ਅੱਡ ਅੱਡ ਨੇ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਪੰਜਾਬ ਅੰਦਰ ਆਮ ਆਦਮੀ ਪਾਰਟੀ ਸਰਕਾਰ ਹੈ।
ਇਹ ਕਹਿਣ ਨੂੰ ਕਿਹਾ ਜਾ ਸਕਦਾ ਵੀ ਉੱਥੇ ਕੇਂਦਰ ਦੇ ਵਿੱਚ ਝੰਡਾ ਹੋਰ ਝੂਲਦਾ ਤੇ ਪੰਜਾਬ ਦੇ ਵਿੱਚ ਝੰਡਾ ਹੋਰ ਝੂਲਦਾ। ਝੰਡਿਆਂ ਦੇ ਰੰਗ ਵੱਖਰੇ ਆ, ਨੀਤੀਆਂ ਇੱਕੋ ਹੀ ਆ। ਨੀਤੀਆਂ 'ਚ ਭਗਵੰਤ ਮਾਨ ਦੀਆਂ ਤੇ ਕੇਂਦਰ ਦੀਆਂ ਨੀਤੀਆਂ 'ਚ ਕੋਈ ਫਰਕ ਨਹੀਂ ਹੈਗਾ। ਜੋ ਕੇਂਦਰ ਕਰਨਾ ਚਾਹੁੰਦਾ ਸੋ ਸੂਬਿਆਂ ਕੋਲੋਂ ਕਰਵਾ ਰਿਹਾ। ਅਸੀਂ ਇਸ ਕਰਕੇ ਇਹਨਾਂ ਦਾ ਸਾਥ ਦੇ ਰਹੇ ਹਾਂ ਕਿ ਇਹ ਪ੍ਰਾਈਵੇਟੇਸ਼ਨ ਦਾ ਕੁਹਾੜਾ ਜਿਹੜਾ ਸਰਕਾਰ ਦਾ ਤਿੱਖਾ ਹੋ ਰਿਹਾ, ਸਰਕਾਰ ਇਹਨੂੰ ਬੰਦ ਕਰੇ। ਰੋਡਵੇਜ ਦਾ ਜਿਹੜਾ ਅਦਾਰਾ, ਕਮਾਈ ਵਾਲਾ ਅਦਾਰਾ, ਲੋਕ ਤੇ ਚਾਹੁੰਦੇ ਆ ਕਿ ਸਰਕਾਰ ਦੀ ਮਾਲਕੀ ਹੋਵੇ। ਹੁਣ ਮੁਲਾਜ਼ਮ ਤੁਹਾਡੇ ਸਾਹਮਣੇ ਬੋਲ ਗਏ ਕਿ ਸਰਕਾਰ ਸਾਨੂੰ ਜ਼ੀਰੋ ਬੈਲੈਂਸ ਤੇ ਜਿਹੜੀਆਂ ਵਾ ਉਹ ਬੱਸਾਂ ਖਰੀਦ ਕੇ ਦੇ ਦੇਵੇ, ਅਸੀਂ 2 ਸਾਲ ਦੇ ਵਿੱਚ ਸਰਕਾਰ ਨੂੰ ਬੱਸ ਵੀ ਫ੍ਰੀ ਕਰਕੇ ਦੇ ਦਾਂਗੇ, ਸਰਕਾਰ ਨੂੰ ਉਹਦੇ ਤੋਂ ਪ੍ਰੋਫਿਟ ਵੀ ਹੋਊਗਾ। ਫਿਰ ਮਤਲਬ ਕੀ ਨਿਕਲਦਾ ਕਿ ਜਦੋਂ ਸਾਡੇ ਦੇਸ਼ ਦਾ ਨੌਜਵਾਨ ਯੂਥ ਜਿਹੜਾ ਉਹ ਕੰਮ ਕਰਨ ਨੂੰ ਸਿਰ ਤੋੜ ਮਿਹਨਤ ਕਰਨ ਨੂੰ ਤਿਆਰ ਆ, ਤੇ ਸਰਕਾਰ ਜਿਹੜੀ ਆ ਕਿਉਂ ਬੱਸਾਂ ਨਹੀਂ ਖਰੀਦ ਕੇ ਦਿੰਦੀ?
ਲੋਕਾਂ ਦਾ ਪੈਸਾ ਸਰਕਾਰ ਕੋਲ ਪਿਆ, ਸਰਕਾਰ ਕੋਈ ਦੇਸ਼ ਦੀ ਮਾਲਕ ਨਹੀਂ ਕਹੀ ਹੁੰਦੀ। ਸਰਕਾਰ ਲੋਕਾਂ ਨੇ 5 ਸਾਲ ਵਾਸਤੇ ਚੁਣੀ ਆ, ਉਹਨੇ ਦੇਸ਼ ਦਾ ਸਿਸਟਮ ਪ੍ਰਬੰਧ ਚਲਾਉਣਾ। ਜੇ ਨਹੀਂ ਚੰਗੀ ਤਰੀਕੇ ਨਾਲ ਪ੍ਰਬੰਧ ਨੂੰ ਚਲਾਉਂਦੀ ਤੇ ਫਿਰ 5 ਸਾਲਾਂ ਬਾਅਦ ਲੋਕ ਪਲਟੀ ਵੀ ਲਵਾ ਦਿੰਦੇ। ਤੇ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ। ਸਾਨੂੰ ਸਮਝ ਆਉਂਦੀ ਆ ਕਿ ਇਸ ਵੇਲੇ ਜੋ ਕੇਂਦਰ ਸਰਕਾਰ ਕਰ ਰਹੀ ਆ ਕਿ ਉਹ ਕੇਂਦਰ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਚੱਲ ਰਿਹਾ, ਉਹਨਾਂ ਦੇ ਨਾਲ ਇਹਨਾਂ ਦੀ ਡੀਲ ਹੋ ਚੁੱਕੀ ਆ ਕਿ ਤੁਸੀਂ ਅਗਲੀ ਵਾਰੀ ਤੁਹਾਡਾ ਪੰਜਾਬ ਦੇ ਵਿੱਚ ਸੱਤਾ ਨੂੰ ਹੱਥ ਨਹੀਂ ਪੈਣਾ।
ਉਹਨਾਂ ਦੇ ਨਕਸ਼ੇ ਕਦਮ ਤੇ
ਹੁਣ ਜਦੋਂ ਤੁਹਾਨੂੰ ਇਹ ਗੱਲਾਂ ਕਲੀਅਰ ਹੋ ਗਈਆਂ ਤਾਂ ਕਹਿੰਦੇ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਜੋ ਸਾਡੇ ਫੈਸਲੇ ਆ ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰੋ। ਅਸੀਂ ਤੁਹਾਨੂੰ ਜਦੋਂ ਤੁਹਾਡੀ ਸਰਕਾਰ ਨਾ ਆਊਗੀ ਕੁਝ ਵੀ ਨਹੀਂ ਕਹਿੰਦੇ, ਸਰਕਾਰੀ ਸੁਰੱਖਿਆ ਮੁਹੱਈਆ ਕਰਵਾ ਦਿਆਂਗੇ, ਪੰਜਾਬ ਦੇ ਵਿੱਚ ਆਰਾਮ ਨਾਲ ਰਹੀ ਜਾਇਓ, ਪਰ ਜਿਹੜੀਆਂ ਕੇਂਦਰ ਦੀਆਂ ਨੀਤੀਆਂ ਨੂੰ ਪੰਜਾਬ ਦੇ ਵਿੱਚ ਲਾਗੂ ਕਰੋ। ਇਸੇ ਤਹਿਤ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਆ, ਉਹਨਾਂ ਦਾ ਅਗਾਂਹ ਕਦੀ ਵੀ ਜੇ ਇੱਦਾਂ ਦੀਆਂ ਨੀਤੀਆਂ ਨੂੰ ਅਪਣਾਉਂਦੇ ਰਹੇ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਸੱਤਾ ਜਿਹੜੀ ਆ ਸਦਾ ਲਈ ਸਾਫ਼ ਹੋ ਜਾਊਗੀ। ਇਹ ਪਹਿਲੀ ਵਾਰੀ ਸਰਕਾਰ ਬਣੀ ਆ ਤੇ ਆਖਰੀ ਵਾਰੀ ਵੀ ਇਹੀ ਰਾਜ ਹੋਊਗਾ ਉਹਨਾਂ ਦਾ।
ਠੀਕ ਹੈ ਜੀ, ਜਿਹੜੀ ਤੁਸੀਂ ਜਿਹੜੀ ਇੱਥੇ ਹੜਤਾਲ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਜੀ?
ਪੰਜਾਬ road Punbus PRTC contract worker union ਤੋਂ ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ 28 ਤਰੀਕ ਨੂੰ ਜਿਹੜਾ ਉਹ ਜਾਰੀ ਹੋਇਆ, ਕਿਉਂਕਿ ਸਾਡੀ ਜਿਹੜੀ ਏਡੇ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਲਾਉਣ ਦੀ ਕੋਈ ਮਨਸਾ ਨਹੀਂ, ਪਰ ਸਰਕਾਰ ਨੇ ਸਾਡੇ ਕੋਲ ਖੁਦ ਕਰਵਾਇਆ, ਕਿਉਂਕਿ ਜਿਹੜੀ ਕਿਲੋਮੀਟਰ ਸਕੀਮ ਦੀ ਬੱਸਾਂ ਦੀ ਟੈਂਡਰ ਨੂੰ ਲੈ ਕੇ ਜਿਹੜੀ ਸਰਕਾਰ ਦੇ ਨਾਲ ਸਾਡੀ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਲੜਾਈ ਚੱਲਦੀ ਆ ਰਹੀ ਸੀ, ਉਸੇ ਹੀ ਜਿਹੜੀ ਆ ਲੜਾਈ ਨੇ ਜਿਹੜਾ ਉਹ ਵੱਡਾ ਰੂਪ ਜਿਹੜਾ ਅਖਤਿਆਰ ਕਰ ਲਿਆ, ਕਿਉਂਕਿ ਜਿਹੜਾ ਟੈਂਡਰ ਲਾਇਆ ਹੋਇਆ ਉਹ ਓਪਨ ਕਰਨ ਦੀ ਜਿਹੜੀ ਸਰਕਾਰ ਦੀ ਮਨਸਾ ਕਾਫੀ ਲਗਾਤਾਰ ਚੱਲਦੀ ਆ ਰਹੀ ਆ, ਤੇ ਇਹ ਤਰੀਕ ਨੂੰ ਰੱਦ ਕਰਨ ਦੀ ਬਜਾਏ ਅੱਗੇ ਪਾ ਦਿੱਤੀ ਜਾਂਦੀ ਹੈ, ਜਿੱਦਾਂ ਕਿ 28 ਤਰੀਕ ਹੀ ਵੀ 2 ਵਜੇ 28 ਤਰੀਕ ਨੂੰ ਟੈਂਡਰ ਜਿਹੜੇ ਉਹ ਓਪਨ ਕੀਤੇ ਜਾਣਗੇ। ਪਰ ਇਸੇ ਤਰ੍ਹਾਂ ਅਸੀਂ ਪਹਿਲਾਂ ਨਿਰੰਤਰ ਜਿਹੜੇ ਨੋਟਿਸ ਸਰਕਾਰ ਨੂੰ ਭੇਜੇ ਸੀ, ਇਸੇ ਤਰ੍ਹਾਂ 28 ਤਰੀਕ ਦਾ ਵੀ ਭੇਜਿਆ ਸੀ ਕਿ ਇੱਕ ਮਾਮੂਲੀ ਅਸੀਂ ਗੇਟ ਰੈਲੀ ਕਰਕੇ ਤੇ ਸਰਕਾਰ ਦਾ ਜਿਹੜਾ ਨਿੱਜੀਕਰਨ ਦੇ ਵਿਰੋਧ ਵਿੱਚ ਆਵਾਜ਼ ਉਠਾਵਾਂਗੇ, ਤੇ ਜੇਕਰ ਟੈਂਡਰ ਓਪਨ ਹੁੰਦੇ ਆ ਤੇ 2 ਵਜੇ ਜਿਹੜੀ 28 ਤਰੀਕ ਨੂੰ ਜਿਹੜੀ ਸਾਡੀ ਹੜਤਾਲ ਜਿਹੜੀ ਉਹ ਜਾਰੀ ਜਿਹੜੀ ਉਹ ਕੀਤੀ ਜਾਊਗੀ। ਪਰ ਸਰਕਾਰ ਦੀ ਜਿਹੜੀ ਆ ਇੱਕ ਬਹੁਤ ਹੀ ਜਿਹੜਾ ਇਹ ਮੰਦਭਾਗਾ ਜਿਹੜਾ ਕਹਿ ਸਕਦੇ ਹਾਂ ਕਿ ਜਿਹੜਾ ਉਹਨਾਂ ਦਾ ਚਿਹਰਾ ਨੰਗਾ ਹੋਇਆ ਕਿ ਜਿਹੜਾ 28 ਤਰੀਕ ਨੂੰ 5 ਵਜੇ ਸਵੇਰੇ ਜਿਹੜੇ ਸਾਡੇ ਸਾਰੇ ਲੀਡਰਸ਼ਿਪ ਆ ਉਹਨੂੰ ਘਰਾਂ ਤੋਂ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ ਇਹਨਾਂ ਵੱਲੋਂ, ਤੇ ਉਹਨਾਂ ਨੂੰ ਵੱਖੋ ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ, ਜਿਸ ਦੇ ਰੋਸ ਵਜੋਂ ਜਿਹੜੀ ਸਾਡੀ ਜਿੰਨੀਆਂ ਕਮੇਟੀਆਂ ਨੇ 27 ਡਿਪੂਆਂ ਦੀਆਂ, ਉਹਨਾਂ ਨੇ ਤੈਸ਼ ਦੇ ਵਿੱਚ ਆਣ ਕੇ ਜਿਹੜਾ 28 ਤਰੀਕ ਨੂੰ ਪਹਿਲੇ ਟਾਈਮਾਂ ਤੋਂ ਜਿਹੜੀ ਆ ਰੋਡਵੇਜ ਦੇ ਵਿੱਚ ਹੜਤਾਲ ਪਨਬੱਸ ਦੇ ਵਿੱਚ ਜਿਹੜੀ ਉਹ ਕਰ ਦਿੱਤੀ ਆ। ਪਰ ਮੈਂ ਸਰਕਾਰ ਨੂੰ ਇੱਥੇ ਸਵਾਲ ਕਰਨਾ ਚਾਹੁੰਦਾ ਕਿ ਸਰਕਾਰ ਨੂੰ ਚਾਹੀਦਾ ਸੀ ਮੀਟਿੰਗ ਸਾਦੇ, ਜਥੇਬੰਦੀ ਨਾਲ ਟੇਬਲ ਟਾਕ ਜਿਹੜੀਆਂ ਮੰਗਾਂ ਦਾ ਹੱਲ ਕਰਦੇ, ਨਿੱਜੀਕਰਨ ਕਰਨਾ ਜਿਹੜਾ ਉਹ ਬੰਦ ਕਰਦੇ।
ਤੇ ਲੋਕਾਂ ਨੂੰ ਜਿਹੜਾ ਅੱਜ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਸਾਨੂੰ ਵੱਡੇ ਪੱਧਰ ਤੇ ਸੰਘਰਸ਼ ਕਰਨਾ ਪੈ ਰਿਹਾ, ਸਰਕਾਰ ਦਾ ਨੁਕਸਾਨ ਹੋ ਰਿਹਾ, ਉਹ ਸ਼ਾਇਦ ਬਚ ਜਾਂਦਾ।
ਹੁਣ ਤਾਈਆਂ ਜੇ ਗੱਲ ਕਰੀਏ ਤੇ ਕਿਲੋਮੀਟਰ ਸਕੀਮ 'ਚ ਕੀ ਹੁਣ ਤਾਈਆਂ ਨੇ?
ਬਹੁਤ ਵੱਡੀਆਂ ਊਣਤਾਈਆਂ। ਜਿਹੜੀ ਕਿਲੋਮੀਟਰ ਦੀ ਸਕੀਮ ਦੀ ਬੱਸ ਆ, ਇੱਕ ਪ੍ਰਾਈਵੇਟ ਜਿਹੜਾ ਉਹ ਮਾਲਕ ਵੱਲੋਂ ਜਿਹੜੀ ਆ ਪਾਉਣੀ ਆ ਤੇ 5 ਸਾਲ ਦਾ ਇਹਨਾਂ ਨਾਲ ਸਾਡਾ ਜਿਹੜਾ ਉਹ ਐਗਰੀਮੈਂਟ ਹੋਣਾ, ਤੇਲ ਜਿਹੜਾ ਸਰਕਾਰ ਨੇ ਦੇਣਾ, ਜਿਹੜੀ ਆ ਡਰਾਈਵਰ ਪ੍ਰਾਈਵੇਟ ਹੋਊਗਾ, ਕੰਡਕਟਰ ਸਰਕਾਰ ਦਾ ਹੋਊਗਾ। ਜਿਹੜਾ ਮੰਨ ਲਓ ਕਿਲੋਮੀਟਰ ਦੇ ਪੈਸੇ ਜਿਹੜੇ ਜਿੰਨਾ ਰੇਟ ਤੈਅ ਹੁੰਦਾ, ਉਹ ਹਜ਼ਾਰਾਂ ਰੁਪਈਆ ਰੋਜ਼ ਦਾ ਜਿਹੜਾ ਸਰਕਾਰੀ ਖਜ਼ਾਨੇ ਨੂੰ ਕਿਲੋਮੀਟਰ ਮਾਲਕ ਦੀ ਜੇਬ ਦੇ ਵਿੱਚ ਜਾਊਗਾ ਤੇ 5 ਸਾਲ ਬਾਅਦ ਜਿਹੜੀ ਬੱਸ ਆ ਉਹ ਪ੍ਰਾਈਵੇਟ ਮਾਲਕ ਆਪਣੇ ਘਰ ਲੈ ਜਾਊਗਾ। ਤੇ ਇਸੇ ਵਿਰੁੱਧ ਜਿਹੜੀ ਸਾਡੀ ਮੰਗ ਆ ਵੀ ਸਰਕਾਰੀ ਬੱਸ ਪਾਈ ਜੇ, ਸਰਕਾਰੀ ਬੱਸ ਜਿਹੜੀ ਆ ਉਹ ਬਿਲਕੁਲ ਜਿਹੜੀ ਆ ਜ਼ੀਰੋ ਬੈਲੈਂਸ ਤੇ ਪੈਣੀ ਆ, ਪੋਜ ਆ 100% ਕਰਜ਼ੇ ਤੇ ਪੈਣੀ ਆ। ਜਿਹੜਾ ਕਰਜ਼ਾ ਉਹ ਸਾਡੇ ਮੁਲਾਜ਼ਮਾਂ ਜਿਹੜਾ ਉਹ 2 ਸਾਲ ਦੇ ਵਿੱਚ ਉਤਾਰ ਦੇਣਾ ਤੇ 2 ਸਾਲ ਦੇ ਬਾਅਦ ਜਿਹੜੀ ਬੱਸ ਆ ਉਹ ਪੂਰੀ ਦੀ ਪੂਰੀ ਸਰਕਾਰ ਦੀ ਹੋ ਜਾਣੀ ਆ, ਸਾਰੀ ਕਮਾਈ ਜਿਹੜੀ ਉਹ ਸਰਕਾਰ ਦੇ ਘਰ ਜਾਣੀ ਆ। ਇਹ ਬਹੁਤ ਵੱਡੇ ਪੱਧਰ ਤੇ ਜਿਹੜਾ ਸਰਕਾਰ ਇਹਦੇ ਨਾਲ ਸਾਨੂੰ, ਮੈਂ ਤੇ ਆਨਾ ਵੀ ਇਹ ਟੀਵੀ ਦੇ ਉੱਤੇ ਡਿਬੇਟ ਕਰਨੀ ਚਾਹੀਦੀ, ਸਾਡੇ ਨਾਲ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਆ। ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਜਿਹੜਾ ਕਿਲੋਮੀਟਰ ਜਿਹੜੀ ਆ ਉਹ ਕਿੰਨੇ ਘਾਟੇਵੰਦ ਸੌਦਾ ਵਾ। ਤੇ ਉਹਦੇ ਹੀ ਜਿਹੜੀ ਆ ਆਪਾਂ ਜਿਹੜੀ ਲੜਾਈ ਲੜ ਰਹੇ ਆ, ਆਪਣੀ ਕੋਈ ਨਿੱਜੀ ਸਾਡੀ ਲੜਾਈ ਨਹੀਂ ਆ, ਇਹ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਖਜ਼ਾਨੇ ਦੀ ਭਲੇ ਦੀ ਲੜਾਈ ਆ। ਤੇ ਉੱਥੇ ਹੀ ਸਾਡੀਆਂ ਜਿਹੜੀਆਂ ਆਪਣੀਆਂ ਮੰਗਾਂ ਨੇ, ਜਿਹੜੀਆਂ ਕਾਫੀ ਸਮਾਂ ਤੋਂ 15-15 ਸਾਲ ਹੋ ਚੁੱਕੇ ਆ, 20-20 ਸਾਲ ਹੋ ਚੁੱਕੇ ਆ, ਸਾਡੇ ਮੁਲਾਜ਼ਮਾਂ ਨੂੰ ਠੇਕੇ ਤੇ ਭਰਤੀ ਆ, ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਆ, ਕੰਟਰੈਕਟ ਤੇ ਕੰਮ ਕਰਦੇ ਆ, ਉਹਨਾਂ ਨੂੰ ਰੈਗੂਲਰ ਕਰਨ ਦੀ, ਕੰਟਰੈਕਟ ਤੇ ਕਰਨ ਦੀ ਗੱਲ ਜਿਹੜੀ ਆ ਉਹ ਚੱਲਦੀ ਆ ਰਹੀ ਆ। ਸਰਕਾਰ ਜਿਹੜੀ ਆ ਸਾਡੇ ਨਾਲ 50 ਤੋਂ 60 ਮੀਟਿੰਗਾਂ ਕਰ ਚੁੱਕੀ ਆ, ਉਹਨਾਂ ਮੰਗਾਂ ਦਾ ਕੋਈ ਜਿਹੜਾ ਹੱਲ, ਸਾਰਥਕ ਹੱਲ ਨਹੀਂ ਕੀਤਾ ਗਿਆ, ਜਿਹਦੇ ਰੋਸ ਵਜੋਂ ਅੱਜ ਜਿਹੜਾ ਉਹ ਸੰਘਰਸ਼ ਦੀ।
ਕਿਸਾਨ ਵੀ ਅੱਜ ਤੁਹਾਡੇ ਨਾਲ ਸਹਿਯੋਗ ਕਰਦੇ ਪਏ ਨੇ?
ਬਿਲਕੁਲ ਜੀ, ਜਿਹੜੇ ਕਿਸਾਨ ਜਥੇਬੰਦੀਆਂ ਨੇ ਜਿਹੜੀ 28 ਤਰੀਕ ਨੂੰ ਗੇਟਾਂ ਦੇ ਉੱਤੇ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਸਾਡੇ ਨਾਲ ਜ਼ਬਰ ਕੀਤਾ। ਪਹਿਲਾਂ ਸਾਨੂੰ ਨਜ਼ਰਬੰਦ ਕੀਤਾ ਗਿਆ, ਥਾਣਿਆਂ ਦੇ ਉੱਤੇ ਪਰਚੇ ਪਾਏ ਗਏ ਆ ਸਾਡੇ ਕੁਝ ਮੁਲਾਜ਼ਮਾਂ ਦੇ ਉੱਤੇ ਤੇ ਜਿਹੜੀਆਂ ਪੱਗਾਂ ਰੋਲੀਆਂ ਗਈਆਂ ਨੇ। ਜਿਹੜਾ ਪੰਜਾਬ ਦਾ ਕਿਸਾਨ ਆ ਉਹ ਹਮੇਸ਼ਾ ਹੀ ਜਿਹੜੀ ਆ ਉਹ ਜ਼ਬਰ ਦੇ ਵਿਰੁੱਧ ਜਿਹੜੀ ਆ ਉਹ ਲੜਦਾ ਤੇ ਜਿਹੜੀ ਸਰਕਾਰ ਜਿੱਥੇ ਸਾਨੂੰ ਜ਼ਬਰ ਕੀਤਾ, ਅੱਜ ਪੂਰੇ ਪੰਜਾਬ ਦਾ ਕਿਸਾਨ ਜਿਹੜੀ ਸਾਡੀ ਇੱਧਰ ਮਾਝੇ ਦੀ ਜ਼ੋਨ ਤੋਂ ਜਿਹੜੀ ਆ ਪੰਜਾਬ ਕਿਸਾਨ ਸੰਘਰਸ਼ ਕਮੇਟੀ ਜਿਹੜੀ ਆ, ਜਿਹਦੇ ਜਨਰਲ ਸਕੱਤਰ ਸਰਦਾਰ ਸਰਵਨ ਸਿੰਘ ਪੰਧੇਰ, ਉਹਨਾਂ ਵੱਲੋਂ ਲਾਈਵ ਵੀ ਹੋ ਕੇ ਇਹ ਨਿੰਦਾ ਕੀਤੀ ਗਈ ਆ ਵੱਡੇ ਪੱਧਰ ਤੇ। ਅੱਜ ਸਾਰੇ ਜਿਹੜੇ ਕਿਸਾਨ ਬਾਪੂ ਆ ਸਾਡੇ ਧਰਨਿਆਂ ਦੇ ਉੱਤੇ 27 ਡਿਪੂਆਂ ਦੇ ਵਿੱਚ ਸ਼ਮੂਲੀਅਤ ਜਿਹੜੇ ਉਹ ਕਰ ਰਹੇ ਨੇ।